ਬਸੰਤੁ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੁਝੇ ਸੁਝੰਤਾ ਕਛੂ ਨਾਹੀ, ਪਹਿਰਾਵਾ ਦੇਖੇ ਊਭ ਜਾਏ।
ਤੁਝੇ ਸੁਝੰਤਾ ਕਛੂ ਨਾਹਿ, ਤੈਨੂੰ ਸੋਝੀ ਤਾਂ ਕੁਛ ਹੈ ਨਹੀਂ। ਕਿਸੇ ਪੰਡਤ ਨਾਲ ਗੱਲ ਕੀਤੀ ਹੈ ਜਾਂ ਕਿਸੇ ਧਾਰਮਿਕ ਬੰਦੇ ਨਾਲ ਕੀਤੀ ਹੈ, ਤੈਨੂੰ ਸੋਝੀ ਨਹੀਂ ਹੈ ਕੋਈ। ਬੁੱਝਿਆ ਬੱਝਿਆ ਤਾਂ ਕੁਛ ਨਹੀਂ, ਸਮਝਿਆ ਕੁਛ ਨਹੀਂ ਹੈ ਤਾਂ। ਸੁਝੰਤਾ ਸੁਝਦਾ ਤਾਂ ਕੁਛ ਹੈ ਨਹੀਂ। ਪਹਿਰਾਵਾ ਦੇਖ ਕੇ ਹੂਬ ਜਾਏ, ਪਹਿਰਾਵਾ ਦੇਖ ਲਿਆ ਸੰਤ ਹੈ, ਸਾਜੀ ਸੰਤ ਹੈ, ਮੱਥਾ ਟੇਕਦਾ ਜਾ ਕੇ। ਲੋਕ ਐਵੇਂ ਕਰਦੇ ਨੇ, ਜਿਨ੍ਹਾਂ ਨੂੰ ਸੋਝੀ ਨਹੀਂ ਹੈ ਉਹ ਪਹਿਰਾਵਾ ਦੇਖ ਕੇ ਜਾਂ ਮੱਥਾ ਟੇਕਦੇ ਨੇ, ਮਹਾਂਪੁਰਖਾਂ ਜੀ, ਮਹਾਂਪੁਰਖਾਂ ਜੀ, ਮਹਾਂਪੁਰਖ ਜੀ। ਜਿਹਨੂੰ ਸੋਝੀ ਹੈ ਉਹ ਗੱਲ ਕਰਦਾ, ਉਹ ਮੱਥਾ ਬਾਅਦ ਚ ਟੇਕਦਾ, ਜਦ ਦੇਖ ਲੈਂਦਾ ਵੀ ਵਿੱਚ ਵੀ ਹੈ ਕੁਛ। ਸਾਰੀ ਉਮਰ ਮੱਥਾ ਟੇਕਣ ਨੂੰ ਪਈ ਹੈ, ਪਹਿਲਾਂ ਦੇਖਦਾ ਲਓ ਵੀ ਡੱਬਾ ਖਾਲੀ ਹੋਇਆ ਕੀ ਹੈ ਵਿੱਚ, ਕਿਤੇ ਵਿੱਚ ਭੰਗਾਰ ਤਾਂ ਨਹੀਂ ਭਰੀ ਹੋਈ। ਬਾਹਰੋਂ ਦਾ ਕੰਚਨ ਬਾਹਰ ਆ, ਭੀਤਰ ਭਰੀ ਭੰਗਾਰ, ਜੇ ਵਿੱਚ ਭੰਗਾਰ ਹੋਈ ਉਹ ਤੇ ਕੀ ਲੈਣਾ। ਹਾਂਜੀ
ਠੀਕ ਹੈ ਜੀ। ਇਹ ਤਾਂ ਅੱਜ ਕੱਲ੍ਹ ਦੇ ਹਾਲਾਤਾਂ ਦੀ ਵੀ ਗੱਲ ਹੈ ਜੀ, ਅੱਜ ਕੱਲ੍ਹ ਵੀ ਇਸ ਤਰ੍ਹਾਂ ਹੀ ਹੋ ਰਿਹਾ।
ਜੇ ਅਸੀਂ ਇਹਨਾਂ ਲਫ਼ਜ਼ਾਂ, ਇਹਨਾਂ ਪਦਿਆਂ ਨੂੰ ਅਰਥਾ ਦਿੰਦੇ, ਸੰਗਤ ਭਟਕਦੀ ਕਿਉਂ?
ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਊਪਰ ਲਵੈ ਕਾਉ।
ਜਿਹਦੇ ਅੰਦਰ ਹੰਕਾਰ ਹੁੰਦਾ ਨਾ, ਉਹਦੇ ਵਾਸਤੇ ਤਾਂ ਗਾਂਹ ਜਗ੍ਹਾ ਹੀ ਨਹੀਂ ਕਿਤੇ, ਨਾ ਇੱਥੇ ਨਾ ਉੱਥੇ। ਹੰਕਾਰੀ ਵਾਸਤੇ, ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ ਜਿਹੜਾ ਲੋਕ ਤੇ ਹੀ ਉਲਟ ਖੜਾ, ਵਿਰੋਧ ਚ ਖੜਾ ਹੈ, ਇੱਥੇ ਉੱਥੇ ਉਹਦੇ ਵਾਸਤੇ ਤਾਂ ਕਿਤੇ ਜਗ੍ਹਾ ਹੀ ਨਹੀਂ ਹੈ। ਤੂੰ ਕਿਹੜੇ ਪਹਿਰਾਵੇ ਦੇਖ ਕੇ ਭੁੱਲ ਗਿਆ ਇਹਨਾਂ ਦੇ, ਹੰਕਾਰੀਆਂ ਦੇ? ਤਾਂ ਹੀ ਤਾਂ ਲੋਕਾਂ ਦੇ ਪੈਰੀਂ ਹੱਥ ਲਾਉਂਦੇ, ਤਾਂ ਹੀ ਤਾਂ ਗੱਦੀਆਂ ਲਾ ਲਾ ਬਹਿੰਦੇ ਨੇ। ਤੇਰੀ ਗਰਦਨ ਉੱਪਰ ਲਵੈ ਕਾਉ, ਉਹ ਜਿਹੋ ਜਿਹਾ ਕਾਉ, ਜਿਹੋ ਜਿਹਾ ਤੇਰੀ ਗਰਦਨ ਤੇ ਕਾਲ ਹੈ, ਉਹੋ ਜਿਹਾ ਹੀ ਇਹਦੀ ਗਰਦਨ ਤੇ ਕਾਲ ਹੈ। ਕਾਲ ਸਾਰਿਆਂ ਦੀ ਗਰਦਨ ਤੇ ਇੱਕੋ ਹੀ ਹੈ।
ਕਾਉ ਦਾ ਮਤਲਬ ਕੌ ਹੈਗਾ ਕਿ ਕੁਝ ਹੋਰ ਹੈ ਜੀ ਕਾਉ?
ਹੁਕਮ ਕਾਲ।
ਅੱਛਾ ਜੀ, ਠੀਕ ਹੈ, ਵੀ ਤੇਰੇ ਸਿਰ ਪਰ ਕਾਲ ਮੰਡਰਾ ਰਿਹਾ ਹੈ।
ਹਾਂ, ਮੰਡਰਾ ਰਿਹਾ ਕਾਲ ਤੇਰੇ ਸਿਰ ਤੇ ਉੱਤੇ। ਹਾਂਜੀ।
ਤੂੰ ਕਾਇ ਗਰਬੈ ਬਾਵਲੀ, ਜੈਸੇ ਭਾਦੋਂ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਰਹਾਉ।
ਤੂੰ ਕਾਏ ਗਰਬੈ ਬਾਵਲੀ, ਤੂੰ ਕਿੱਥੇ ਗਰਬ ਹੋ ਗਿਆ, ਤੈਨੂੰ ਮੇਰਾ ਫਲਾਨਾ Guru ਹੈ। ਉਹ ਹੰਕਾਰੀ ਨੂੰ Guru ਬਣਾ ਕੇ ਹੰਕਾਰ ਤੈਂ ਵੀ ਪੈਦਾ ਕਰ ਲਿਆ। ਬਾਵਲੀ ਤੈਨੂੰ ਕਾਹਦਾ ਹੰਕਾਰ ਹੈ ਵੀ ਮੇਰੀ ਤਾਂ ਬਾਂਹ ਫੜ ਕੇ ਹੀ ਲੈ ਜਾਣਾ ਇਹਨੇ। ਉਹ ਤੈਂ ਪਾ ਲਏ ਚਿੱਟੇ ਕੱਪੜੇ, ਇਹਦਾ ਲੈ ਲਿਆ ਬਾਣਾ। ਜੈਸੇ ਭਾਦੋਂ ਖੂਬ ਰਾਜ, ਜਿੱਥੇ ਭਾਦੋਂ ਚ ਖੂਬ ਪੈਦਾ ਹੋ ਜਾਂਦੀ ਹੈ ਨਾ, ਕਿੰਨੇ ਕੁ ਦਿਨ ਦੀ ਉਮਰ ਹੁੰਦੀ ਉਹਦੀ?
ਪਰ ਤੀਏ ਦਿਨ ਉਹਦੇ ਚ ਉਹ ਚਲੇ ਜਾਂਦੇ ਨੇ, ਤੀਏ ਦਿਨ ਖਤਮ, ਵਿੱਚੋਂ ਕੀੜੇ ਪੈਦਾ ਹੋ ਕੇ ਵਿੱਚੇ ਹੀ ਖਾ ਜਾਂਦੇ ਨੇ ਉਹਨੂੰ। ਜੈਸੇ ਭਾਦੋਂ ਖੂਬ ਰਾਜ, ਜੇ ਖੜੀ ਹੁੰਦੀ ਹੈ ਜਾਂ ਤਾਂ ਬੜੀ ਸੋਹਣੀ ਲੱਗਦੀ ਹੈ। ਤੂੰ ਤਿਸ ਤੇ ਖਰੀ ਉਤਾਵਲੀ, ਤੂੰ ਤਾਂ ਉਹਦੇ ਨੂੰ ਵੀ ਉਤਾਵਲੀ ਹੈ, ਕਾਲੀ ਪਈ ਹੋਈ ਹੈ। ਜਿਵੇਂ ਉਹ ਬਹੁਤ ਛੇਤੀ ਖਤਮ ਹੁੰਦੀ ਹੈ, ਉਹਦੇ ਨਾਲ ਵੀ ਛੇਤੀ ਤੇਰਾ ਗਿਆਨ ਖਤਮ ਹੋ ਜਾਣਾ। ਤੇਰੇ ਅੰਦਰ ਜੋ ਚਟਿਆਈ ਹੈ, ਤੇਰੇ ਅੰਦਰ ਜੋ ਗਿਆਨ ਹੈ, ਨਸ਼ਟ ਹੋ ਜਾਣਾ ਉਹ ਤੇ ਵੀ ਛੇਤੀ। ਇਹਨੇ ਕਰ ਦੇਣਾ ਹੈ Guru ਨੇ, ਜਿਹੜਾ ਤਾਂ Guru ਬਣਾ ਲਿਆ। ਇਹਨੇ ਤੇਰਾ ਪਹਿਲਾ ਗਿਆਨ ਸੀ ਉਹ ਵੀ ਨਸ਼ਟ ਕਰ ਦੇਣਾ। ਹਾਂਜੀ,
ਜੈਸੇ ਭਾਦੋਂ ਖੂੰਬਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਰਹਾਉ।
ਉਹਦੇ ਨਾਲ ਵੀ ਕਾਲੀ ਹੈ, ਉਹ ਖੂਬ ਕਾਲੀ ਹੋ ਜਾਂਦੀ ਹੈ, ਉਹਦੇ ਨਾਲ ਵੀ ਕਾਲੀ ਹੈ, ਕਾਲਾ ਆਪਣੇ ਅੰਦਰ ਕਾਲਾ ਕਰਨ ਨੂੰ, ਅਗਿਆਨਤਾ ਲੈਣ ਨੂੰ।
ਤੇ ਉਹ ਖਾਣ ਲਾਇਕ ਨਹੀਂ ਰਹਿੰਦੀ, ਉਹ ਜ਼ਹਿਰੇ ਬਣ ਜਾਂਦੀ ਹੈ।
ਜੀ।
ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ।
ਉਹ ਜਿਵੇਂ ਕੁਰੰਕਰ ਮਿਰਗ ਨੇ ਭੇਦ ਨਹੀਂ ਨਾ ਪਾਇਆ ਵੀ ਸੁਗੰਧੀ ਤਾਂ ਉਹਦੇ ਵਿੱਚ ਹੀ ਹੈ ਧੁੰਨੀ ਦੇ, ਮਿਰਗ ਦੇ ਧੁੰਨੀ 'ਚ ਸੁਗੰਧੀ ਪੈਦਾ ਹੋ ਜਾਂਦੀ ਹੈ, ਜਿਹਨੂੰ ਕਸਤੂਰੀ ਕਹਿੰਦੇ ਨੇ। ਉਹਨੂੰ ਸੁਗੰਧੀ ਆਉਂਦੀ ਹੈ, ਉਹਨੂੰ ਇਹ ਨਹੀਂ ਪਤਾ ਮੇਰੇ ਅੰਦਰ ਹੈ, ਭੱਜਿਆ ਫਿਰਦਾ ਸੁਗੰਧੀ ਟੋਲਦਾ। ਤਨ ਸੁਗੰਧੀ, ਜਿਵੇਂ ਜੈਸੇ ਕੁਰੰਕ ਨਹੀਂ ਪਾਇਓ ਭੇਦ, ਜਿਵੇਂ ਕੁਰੰਕ ਨੇ ਇਹ ਨਹੀਂ ਨਾ ਭੇਦ ਪਾਇਆ ਸੁਗੰਧੀ ਦਾ, ਸੁਗੰਧੀ ਹੈ ਕਿੱਥੇ?
ਹਾਂਜੀ।
ਸੁਗੰਧੀ ਦਾ ਉਹਦੇ ਸਰੀਰ ਦੇ ਵਿੱਚ ਹੈ, ਢੂੰਡੇ ਪਰਦੇਸ ਬਾਹਰ ਢੂੰਡਦਾ ਫਿਰਦਾ। ਉਹ ਐਵੇਂ ਤੂੰ ਜੋ ਜਿਹਨੂੰ ਟੋਲਣਾ ਉਹ ਤੇਰੇ ਅੰਦਰ ਹੀ ਹੈ, ਪਰਦੇਸ ਬਾਹਰ ਢੂੰਡਦਾ ਫਿਰਦਾ, ਬਾਹਰ ਬਣਾ ਲਿਆ Guru ਤਾਂ। ਉਹ ਸਤਿਗੁਰ ਤਾਂ ਤੇਰਾ ਅੰਦਰ ਬੈਠਾ ਤੇਰੇ, ਤੈਂ ਬਾਹਰ ਬਣਾ ਲਿਆ ਇਹ ਦੇਖ ਕੇ ਮੋਟਾ ਜਿਹਾ। ਹਾਂਜੀ,
ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ।
ਅਪ ਤਨ ਕਾ ਜੋ ਕਰੇ ਵਿਚਾਰ, ਆਪਣੇ ਅੰਦਰ ਜਿਹੜੀ ਅੰਤਰਾਤਮਾ ਦੀ ਆਵਾਜ਼ ਤੇਰੇ ਘਟ ਦੇ ਵਿੱਚ ਰਾਮ ਬੋਲਦਾ ਨਾ, ਤਨ ਹਿਰਦਾ ਇੱਥੇ, ਤੂੰ ਆਪਣੇ ਹਿਰਦੇ ਦੇ ਵਿੱਚ ਵਿਚਾਰ ਕਰ, ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ, ਜੋ ਕਰੇ ਵਿਚਾਰ ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਉਹਦੇ ਜਮ ਦਾ ਡੰਡ ਕਦੇ ਐਸੀ ਲੱਗਿਆ ਹੀ ਨਹੀਂ। ਜਿਹਨੇ ਆਪਣੀ ਅੰਤਰਾਤਮਾ ਦੀ ਤੇ ਵਿਚਾਰ ਕੀਤੀ ਹੈ, ਉਹ ਜੰਮਣ ਮਰਨ ਚ ਰਿਹਾ ਹੀ ਨਹੀਂ, ਚੌਕਟ ਮੁਕਤ ਜ਼ਰੂਰ ਹੋ ਗਿਆ ਉਹ। ਹਾਂਜੀ,
ਪੁੱਤਰ ਕਲੱਤਰ ਕਾ ਕਰੈ ਅਹੰਕਾਰ, ਠਾਕੁਰ ਲੇਖਾ ਮੰਗਣਹਾਰ।
ਜਿਹੜਾ ਪੁੱਤਰ ਇਹ ਇਸਤਰੀ ਦਾ ਹੰਕਾਰ ਕਰਦੇ ਨੇ, ਠਾਕੁਰ ਫਿਰ ਲੇਖਾ ਮੰਗਣ ਆ ਰਿਹਾ ਵੀ ਤੂੰ ਮਾਮਾ ਲੱਗਦਾ ਸੀ ਉਹ ਪੁੱਤਰ ਕਲੱਤਰ ਦਾ, ਪੁੱਤਰ ਤੂੰ ਉਹਨੂੰ ਕਿਵੇਂ ਕਹਿੰਦਾ, ਕਲੱਤਰ ਕਿਵੇਂ ਕਹਿੰਦਾ ਸੀ? ਦੱਸ, ਫਾਇਦਾ ਮੈਂ ਕਰਨ ਵਾਲਾ, ਰੋਜੀ ਰੋਟੀ ਮੈਂ ਦੇਣ ਵਾਲਾ ਤੈਨੂੰ ਵੀ, ਤੂੰ ਐਵੇਂ ਹੀ ਮਾਲਕ ਬਣ ਕੇ ਬਹਿ ਜਾਣਾ ਹਰੇਕ ਚੀਜ਼ ਦਾ।
ਸਾਦਰ ਵਿੱਚ ਲੇਖਾ ਮੰਗਦਾ ਵੀ ਦੱਸ ਬਈ, ਆ ਸੂਰਜ ਤੇਰਾ ਚੜਾਇਆ ਚੜਿਆ ਸੀ, ਤੂੰ ਤਾਂ ਰੋਟੀ ਮੇਤੋਂ ਮੰਗ ਕੇ ਖਾਂਦਾ ਸੀ, ਤੂੰ ਗਾਹਾਂ ਕਿਹਨੂੰ ਖਿਲਾਉਂਦਾ ਸੀ? ਉਹ ਹਿਸਾਬ ਵੀ ਮੰਗ ਲੈਂਦਾ ਵੀ ਦੱਸ ਕਿਹੜੇ ਹਿਸਾਬ ਨਾਲ ਪੁੱਤਰ ਕਲੱਤਰ ਸੀ ਤੇਰੇ। ਫਿਰ ਜਵਾਬ ਨਹੀਂ ਆਉਂਦਾ ਅੱਗੇ। ਹਾਂਜੀ।
ਫੇੜੇ ਕਾ ਦੁਖ ਸਹੈ ਜੀਉ, ਪਾਛੈ ਕਿਸੈ ਪੁਕਾਰੈ ਪੀਓ ਪੀਓ।
ਆ ਜਿਹੜਾ ਦੁੱਖ ਜੀਉ ਸਹਿ ਰਿਹਾ ਫੇੜੇ ਦਾ, ਦੁਫੇੜ ਹੈ ਦੋਹਾਂ ਚ, ਏਕਤਾ ਨਹੀਂ ਹੈਗੀ। ਉਹ ਚਿੱਤ ਮਨ ਦੀ ਏਕਤਾ ਭੰਗ ਹੋਈ ਹੋਈ ਹੈ, ਦੁਫੇੜ ਹੋ ਜਾਣੀ। ਫੇੜੇ ਫੇੜੇ ਕਹਿੰਦੇ ਦੁਫੇੜ ਹੋਇਆ ਹੋਇਆ ਚਿੱਤ, ਮਨ ਔਰ ਚਿੱਤ ਦੀ ਏਕਤਾ ਭੰਗ ਹੋਈ ਹੋਈ ਹੈ। ਇਹੀ ਦੁੱਖ ਸਹਿ ਰਹੇ ਆਪਾਂ, ਇਹੀ ਜੀਉ ਦੁੱਖ ਸਹਿ ਰਿਹਾ ਹੈ। ਪਾਛੇ ਕਿਸੇ ਪੁਕਾਰੇ ਪੀਓ ਪੀਓ, ਪਿੱਛੋਂ ਜਾਂ ਲੋੜ ਪਊ ਪੀਓ ਪੀਓ ਕਿਹਨੂੰ ਪੁਕਾਰੇਗਾ? ਪੀਓ ਨੂੰ ਤਾਂ ਅੱਡ ਹੋਇਆ ਬੈਠਾ, ਨਾਲ ਨਾਲ ਤਾਂ ਅੱਡ ਹੋਇਆ ਬੈਠਾ, ਗੁਰਦੇਵ ਤੋਂ ਤਾਂ ਅੱਡ ਹੋਇਆ ਬੈਠਾ, ਬਾਪ ਤੋਂ ਤਾਂ ਅੱਡ ਹੋਇਆ ਬੈਠਾ। ਫਿਰ ਬਾਪੂ ਕਿੱਥੋਂ ਯਾਦ ਆਊ ਉਦੋਂ ਜਾਂ ਲੋੜ ਪੈਣੀ ਹੈ? ਅੱਜ ਤਾਂ ਉਹਦਾ ਵਿਰੋਧ ਕਰਦਾ। ਹਾਂਜੀ।
ਸਾਧੂ ਕੀ ਜੋ ਲਹਿ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ।
ਬਾਪ ਤੇਰਾ ਜਿਹੜਾ ਅੰਦਰ ਵਾਲਾ ਉਹ ਸਾਧੂ ਹੈ, ਉਹ ਨਹੀਂ ਤੇਰੇ ਨਾਲ ਕਰਦਾ ਦੁੱਖ। ਉਹ ਤੇਰੇ ਅੰਦਰ ਵੈਰ ਵਿਰੋਧ, ਉਹਦੇ ਅੰਦਰ ਤੇਰੇ ਖਾਤਰ ਹੁਣ ਵੀ ਵੈਰ ਵਿਰੋਧ ਨਹੀਂ, ਉਹ ਸਾਧੂ ਹੈ, ਉਹਦਾ ਸਾਧੂ ਸੁਭਾਅ ਹੈ। ਤੇਰੇ ਅੰਦਰ ਤਾਂ ਹੈ ਮੈਲ ਉਹਦੇ ਵਾਸਤੇ, ਤੂੰ ਉਹਦੀ ਗੱਲ ਨਹੀਂ ਮੰਨਦਾ, ਪਰ ਉਹਨੂੰ ਇਸ ਚੀਜ਼ ਦਾ ਦੁੱਖ ਹੈ, ਚਿੰਤਾ ਹੈ, ਤੂੰ ਉਹਦੀ ਗੱਲ ਨਹੀਂ ਮੰਨਦਾ। ਸਰਬ ਕੀ ਚਿੰਤਾ ਜਿਸ ਮਨ ਮਾਹੇ, ਉਹਨੂੰ ਇਸ ਗੱਲ ਦਾ ਦੁੱਖ ਵੀ ਹੈ, ਚਿੰਤਾ ਵੀ ਹੈ, ਤੂੰ ਉਹਦੀ ਗੱਲ ਨਹੀਂ ਮੰਨਦਾ, ਤੂੰ ਖਤਾ ਖਾਏਗਾ। ਇਸ ਕਰਕੇ ਉਹ ਸਾਧੂ ਹੈ। ਸਾਧੂ ਕੀ ਜੋ ਲਹੇ ਓਟ, ਜੋ ਆਪਣੇ ਅੰਤਰ ਆਤਮਾ ਦੀ, ਆਪਣੇ ਗੁਰਦੇਵ ਦੀ ਓਟ ਲੈਂਦੇ ਨੇ, ਗੁਰਦੇਵ ਸਾਧੂ ਹੈ, ਉਹਦੀ ਓਟ 'ਚ ਰਹਿੰਦੇ ਨੇ, ਉਹਦੇ ਨਾਲ ਜੁੜੇ ਰਹਿੰਦੇ ਨੇ। ਤੇਰੇ ਮਿਟੇ ਪਾਪ ਸਭ ਕੋਟ ਕੋਟ, ਕਰੋੜਾਂ ਹੀ ਪਾਪ ਜਿਹੜੇ ਤੂੰ ਕਰਨੇ ਨੇ, ਪਿਛਲਾ ਤਾਂ ਲੇਖਾ ਪਾੜ ਜੂਗਾ, ਗਾਹਾਂ ਨੂੰ ਕਰਨੇ ਨੇ ਮਿਟ ਜਾਣਗੇ, ਪਾਪ ਨਹੀਂ ਕਰੇਗਾ। ਯਾਨੀ ਸਾਧੂ ਦਾ ਵਿਰੋਧ ਕਰਨਾ ਹੀ ਪਾਪ ਹੈ, ਅੰਤਰਾਤਮਾ ਦਾ ਵਿਰੋਧ ਕਰਨਾ ਹੀ ਪਾਪ ਹੈ। ਹੁਕਮ ਦੇ ਵਿੱਚ ਭਾਣੇ ਚੱਲਣਾ ਪੁੰਨ ਹੈ, ਭਾਣੇ ਦਾ ਵਿਰੋਧ ਕਰਨਾ ਪਾਪ ਹੈ। ਕੋਟ ਕੋਟ ਜੋ ਪਾਪ ਗਾਹਾਂ ਨੂੰ ਕਰਨੇ ਨੇ ਮਿਟ ਜਾਣਗੇ, ਜੋ ਪਿਛਲੇ ਨੇ ਉਹ ਮਾਫ ਨੇ, ਪਿਛਲੇ ਮਾਫ ਹੋ ਜਾਣਗੇ। ਹਾਂਜੀ।
ਆਪਣਾ ਸੰਤ ਸ਼ਰਨ ਜੋ ਜਨ ਪਰੈ, ਉਹੀ ਗੱਲ ਹੈ ਜੀ।
ਹਾਂ, ਸੇ ਜਨ ਊਧਨਹਾਰ।
ਠੀਕ ਹੈ ਜੀ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨੀ ਕਾਮ।
ਆਹੀ ਮੇਲ ਉਤੇ ਲਾਂਛਨ ਲਾ ਰਹੇ ਤੇ ਕਿ ਇਹ ਚਮਾਰ ਹੈ, ਮੁਕਤ ਨਹੀਂ ਹੋ ਸਕਦਾ। ਇੱਥੇ ਆ ਕੇ ਫਿਰ ਉਹੀ ਮਾਰਿਆ ਉਹਨੇ ਡੰਡਾ ਘੁਮਾ ਕੇ। ਕਹੇ ਰਵਿਦਾਸ ਜੋ ਜਪੈ ਨਾਮ, ਕਹਿੰਦੇ ਜੋ ਨਾਮ ਜਪ ਲੈਂਦਾ ਤਿਸ ਜਾਤ ਨਾ ਜਨਮ ਨਾ ਜੋਨ ਦੀ ਕਾਮ, ਨਾ ਜਾਤ ਨਾਲ ਮਤਲਬ ਉਹਦਾ, ਨਾ ਜੋਨ ਨਾਲ ਹੈ, ਨਾ ਜਨਮ ਨਾਲ ਹੈ, ਤਿੰਨਾਂ ਨਾਲ ਮਤਲਬ ਨਹੀਂ। ਹੁਣ ਅਸੀਂ ਨਾਮ ਵੀ ਜਪਦੇ ਹਾਂ, ਜੱਟ ਵੀ ਹੈਗੇ, ਨਾਮ ਵੀ ਜਪਦੇ ਹਾਂ, ਹਰੀਜਨ ਰਵਿਦਾਸੀਏ ਵੀ ਹੈਗੇ।
ਇਹ ਕੱਲੀ ਹੋਈ ਪੰਕਤੀ ਰੂਲਿੰਗ ਹੈ, ਰੂਲਿੰਗ ਜਿਵੇਂ ਕੋਈ ਸੁਪਰੀਮ ਕੋਰਟ ਦੀ ਰੂਲਿੰਗ ਹੁੰਦੀ ਹੈ। ਨਾ ਜਾਤ ਰਹੂਗੀ, ਨਾ ਜਨਮ ਰਹੂਗਾ, ਨਾ ਜੋਨੀ ਰਹੂਗੀ। ਜੇ ਜਾਤ ਹੈ ਤਾਂ ਜੋਨੀ ਵੀ ਹੈ, ਜਨਮ ਵੀ ਹੈ। ਜੇ ਜਾਤ ਮੰਨੂਗਾ ਤਾਂ ਜੋਨ ਔਰ ਜਨਮ ਦੋਏ ਨਾਲ ਜੁੜੇ ਰਹਿਣਗੇ। ਇਹ ਸਿੱਖ ਜਣੀ ਕੰਨ ਖੋਲ ਕੇ ਸੁਣ ਲੈਣ ਗੱਲ। ਇਹ ਰੂਲਿੰਗ ਪਰਮੇਸ਼ਰ ਦੀ ਹੈ, ਕਿਸੇ ਨਾਲ ਰਵਿਦਾਸ ਦੀ ਹੈ, ਨਾ ਕਿਸੇ ਹੋਰ ਦੀ ਹੈ। ਇਹ ਦਰਗਾਹ ਦੀ ਬਾਣੀ ਹੈ, ਰਵਿਦਾਸ ਦੀ ਬੋਲੀ ਹੋਈ ਜ਼ਰੂਰ ਹੈ। ਪੰਜਵੇਂ ਪਾਤਸ਼ਾਹ ਨੇ ਚੜਾਤੀ, ਅੱਜ ਇਹਨੂੰ ਮੱਥਾ ਟੇਕਦੇ ਆ। ਜੇ ਧਿਆਨ ਨਾਲ ਸੁਣਨਾ ਸੁਣ ਲੈਣ, ਤੇ ਨਹੀਂ ਸੁਣਨਾ ਤਾਂ ਫਿਰ ਚਲਦੀ ਚੱਕੀ ਦੇਖ ਕੇ ਦਿਆ ਕਬੀਰਾ ਦੋ ਦੋ ਪਾਟਣ ਕੇ ਵਿੱਚ ਮੈਂ ਸਾਬਤ ਰਿਹਾ ਨਾ ਕੋ ਸਾਬਤ ਤਾਂ ਕੋਈ ਰਹਿਣਾ ਹੀ ਨਹੀਂ ਫਿਰ। ਜੇ ਜਾਤ ਜੋਨ ਔਰ ਜਨਮ ਮਿਟਾਉਣਾ, ਅਗਲੇ ਜਨਮ ਨਹੀਂ ਲੈਣਾ, ਮੁਕਤੀ ਲੈਣੀ ਹੈ, ਤਾਂ ਜਾਤ ਪਾਤ ਤਿਆਗਣੀ ਪਊਗੀ, ਜਾਤ ਪਾਤ ਦੀ ਮਨੌਤ ਛੱਡਣੀ ਪਊਗੀ, ਇਹ ਤੋਂ ਉੱਤੇ ਉੱਠਣਾ ਪਊਗਾ।
ਠੀਕ ਹੈ ਜੀ, ਇੱਥੇ ਭਗਤ ਜੀ ਦੇ ਸ਼ਬਦ ਦੀ ਸਮਾਪਤੀ ਹੈ ਜੀ।